Kapurthala ਦੇ ਕਰਮਜੀਤਪੁਰ ਪਿੰਡ ਦੇ 22 ਸਾਲਾ ਗੁਰਪ੍ਰੀਤ ਸਿੰਘ ਨੇ 2024 ਦੇ ਵਿੱਚ CANADA ਜਾਣ ਦੇ ਲਈ ਡਡਵੰਡੀ ਦੇ ਇੱਕ ਟਰੈਵਲ ਏਜੰਟ ਤੋਂ 25 ਲੱਖ ਰੁਪਏ ਦਾ ਸੌਦਾ ਕੀਤਾ ਸੀ। ਪੇਸ਼ਗੀ ਦੇ ਤੌਰ ਤੇ ਪਰਿਵਾਰ ਨੇ ਆਪਣੀ ਜ਼ਮੀਨ ਵੇਚ ਕੇ 10 ਲੱਖ ਤੋਂ ਜ਼ਿਆਦਾ ਦੀ ਰਕਮ ਏਜੰਟ ਨੂੰ ਦਿੱਤੀ ਸੀ। ਏਜੰਟ ਨੇ ਡੀਐਸਪੀ ਦੇ ਸਾਹਮਣੇ ਆਪਣੇ ਪਹਿਲੇ ਪੈਸੇ ਵਾਪਸ ਕਰਨ ਦਾ ਵਾਅਦਾ ਕੀਤਾ, ਪਰ ਬਾਅਦ ਦੇ ਵਿੱਚ ਉਹ ਇਸ ਵਚਨ ਤੋਂ ਮੁਕਰ ਗਿਆ। ਨਾ ਤਾਂ ਗੁਰਪ੍ਰੀਤ ਨੂੰ CANADA ਭੇਜਿਆ ਗਿਆ ਤੇ ਨਾ ਹੀ ਜਮ੍ਹਾਂ ਰਾਸ਼ੀ ਵਾਪਸ ਕੀਤੀ ਗਈ। ਗੁਰਪ੍ਰੀਤ ਦੇ ਪਰਿਵਾਰ ਨੇ ਕਪੂਰਥਲਾ ਪੁਲਿਸ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ। ਦੱਸਦੇ ਕਿ ਮਾਮਲਾ ਡੀਐਸਪੀ ਦੇ ਅਧੀਨ ਚੱਲ ਰਿਹਾ, ਪਰ ਪਰਿਵਾਰ ਦਾ ਦੋਸ਼ ਹੈ ਕਿ ਏਜੰਟ ਨੇ ਜਾਂਚ ਦੇ ਵਿੱਚ ਵੀ ਆਪਣਾ ਪ੍ਰਭਾਵ ਦਿਖਾਇਆ ਅਤੇ ਡੀਐਸਪੀ ਨੇ ਕੋਈ ਕਾਰਵਾਈ ਨਹੀਂ ਕੀਤੀ। ਨਿਰਾਸ਼ਾ ਦੇ ਚਲਦਿਆਂ ਗੁਰਪ੍ਰੀਤ ਨੇ ਜ਼ਹਿਰੀਲੀ ਦਵਾਈ ਖਾ ਲਈ ਅਤੇ ਪਹਿਲਾਂ ਉਸਨੇ ਸੁਲਤਾਨਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ ਤੇ ਸਥਿਤੀ ਵਿਗੜਨ ਤੇ ਉਸ ਨੂੰ ਜਲੰਧਰ ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ, ਜਿੱਥੇ ਉਸਨੇ ਆਪਣਾ ਦਮ ਤੋੜ ਦਿੱਤਾ। ਮੌਤ ਤੋਂ ਬਾਅਦ ਬਰਾਮਦ ਸੁਸਾਈਡ ਦੇ ਵਿੱਚ ਗੁਰਪ੍ਰੀਤ ਨੇ ਲਿਖਿਆ ਕਿ ਉਹ ਏਜੰਟ ਅਤੇ ਡੀਐਸਪੀ ਦੀ ਕਾਰਵਾਈ ਦੇ ਨਾ ਕਾਰਨ ਉਸਨੇ ਆਤਮ ਹੱਤਿਆ ਕੀਤੀ ਹੈ ਤੇ ਨੋਟ ਦੇ ਵਿੱਚ ਦੋਨਾਂ ਨੂੰ ਆਪਣੀ ਮੌਤ ਦਾ ਜ਼ਿੰਮੇਵਾਰ ਠਹਿਰਾਇਆ। ਉੱਥੇ ਹੀ ਪਰਿਵਾਰ ਨੇ ਮੰਗ ਕੀਤੀ ਹੈ ਕਿ ਏਜੰਟ ਅਤੇ ਸੰਬੰਧਿਤ ਪੁਲਿਸ ਅਧਿਕਾਰੀ ਦੋਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਜਿਹੜਾ ਕਿ ਤੁਸੀਂ ਪੁਲਿਸ ਦੇ ਉੱਤੇ ਵੀ ਆਰੋਪ ਲਾ ਰਹੇ ਹੋ।
ਪੁਲਿਸ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਜੀ। ਉਹਨੇ ਸਿੱਧਾ ਰਸਤਾ ਨਹੀਂ ਪਕੜਿਆ, ਕਿੱਧਰ ਬਾਇਆ ਤਾਜਪੁਰ ਕੱਢ ਕੇ ਲੈ ਕੇ ਆਈ ਲੋਹੀਆਂ ਥਾਣੀ।
ਨਹੀਂ, ਸੁਸਾਈਡ ਉਹਨਾਂ ਨੇ ਕੀਤਾ ਤੁਹਾਡੇ ਬੇਟੇ ਨੇ, ਗੱਲਬਾਤ ਹੈ ਪੂਰੀ ਕੀ ਸੀਗੀ, ਕੀ ਘਟਨਾ ਸੀ?
ਘਟਨਾ ਜੀ, ਏਜੰਟ ਨੂੰ ਪੈਸੇ ਦਿੱਤੇ 10 ਲੱਖ 12 ਲੱਖ ਰੁਪਏ ਤੇ ਉਹਨਾਂ ਨਾਲ ਯਾਨੀ ਕਿ IF ਦਰਜ ਕਰਾਈ ਸੀ ਤੇ ਨਛੱਤਰ ਸਿੰਘ ਏਜੰਟ ਵਾ, ਤਾਂ ਰੰਧਾਵਾ ਸਿੰਘ ਨੂੰ ਉਹਨੇ ਰਿਪੋਰਟ ਦਰਜ ਕਰਾਈ। ਰੰਧਾਵਾ ਸਿੰਘ ਨੇ ਉਹਦੀ ਕੋਈ ਸੁਣਾਈ ਨਹੀਂ ਕੀਤੀ। ਉਹਨੂੰ ਉਲਟਾ ਕਹਿੰਦਾ ਰਿਹਾ, ਮੈਂ ਤੇਰਾ ਰਾਜੀਨਾਮਾ ਕਰਾ ਦਿੰਦਾ। ਰਾਜੀਨਾਮਾ ਕਰਾਉਣ ਤੋਂ ਬਾਅਦ ਜਦੋਂ ਇਕਰਾਰ ਕੀਤਾ, ਪੈਸੇ ਲੈਣ ਗਿਆ ਤੇ ਉਹਨੇ ਕਿਹਾ ਵੀ ਜੋ ਮਰਜ਼ੀ ਕਰ ਲਓ, ਮੈਂ ਪੈਸੇ ਨਹੀਂ ਦੇਣੇ ਏਜੰਟ ਨੇ। ਤੇ ਰੰਧਾਵਾ ਸਿੰਘ ਖੁਦ ਮੌਕੇ ਦਾ ਇੰਚਾਰਜ ਸੀ। ਕੀ ਗੱਲ, ਉਹ ਪੈਸੇ ਨਹੀਂ ਦਵਾ ਸਕਦਾ ਜਦੋਂ ਉਹਨੇ ਰਿਪੋਰਟ ਲਿਖੀ ਤੇ ਇਹਨੇ ਸਾਡੇ ਪੁੱਤ ਦੇ ਨਾਲ ਬਹੁਤ ਧੱਕਾ ਕੀਤਾ।
ਪੁਲਿਸ ਵੱਲੋਂ ਕਿਹਾ ਗਿਆ, ਸੁਖਪਾਲ ਸਿੰਘ ਰੰਧਾਵੇ ਦੇ ਨਾਲ ਵੀ ਸਾਡੀ ਗੱਲ ਹੋਈ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਦੀ ਜਿਹੜੀ ਕਾਰਵਾਈ ਉਹ ਪੈਂਡਿੰਗ ਆ, ਅਸੀਂ ਉਹਦੇ ਤੇ ਪਰਚਾ ਦਰਜ ਕਰ ਰਹੇ ਆ।
ਹਾਂਜੀ।
ਪਰਚਾ ਦਰਜ ਕਰ ਰਹੇ ਆ।
ਹਾਂਜੀ।
ਕੀ ਕਹਿਣਾ ਇਸ ਤੇ?
1.5 ਸਾਲ ਹੋ ਗਿਆ ਜੀ।
1.5 ਸਾਲ ਹੋ ਗਿਆ?
ਹਾਂਜੀ।
ਕੰਪਲੇਂਟ ਦਿੱਤੀ ਨੂੰ?
ਹਾਂਜੀ।
ਹਾਂ।
ਪੈਲੀ ਵੇਚ ਕੇ ਪੈਸੇ ਦਿੱਤੇ।
ਅੱਛਾ, ਪੈਲੀ ਵੇਚ ਕੇ ਪੈਸੇ ਦਿੱਤੇ ਸੀ।
ਹਾਂਜੀ।
ਠੀਕ ਆ। ਤੁਸੀਂ ਪੁਲਿਸ ਤੋਂ ਨਹੀਂ ਸੰਤੁਸ਼ਟ ਤੇ ਜਿਹੜੀ ਆਸ ਸੀਗੀ ਤੁਹਾਨੂੰ ਬਾਹਰ ਜਾਣ ਦੀ ਤੇ ਉਹ ਵੀ ਤੇ ਪੁੱਤ ਵੀ ਜਿਹੜਾ।
ਹਾਂਜੀ, ਉਹ ਵੀ ਪੁੱਤ ਵੀ ਸਾਡਾ ਖੋਹ ਲਿਆ ਜੀ।
ਤੁਸੀਂ ਦੇਖ ਸਕਦੇ ਹੋ ਕਿ ਪੁੱਤ ਵੀ ਗਿਆ, ਪੈਸਾ ਵੀ ਗਿਆ ਤੇ ਜਿਹੜੇ ਚੰਗੇ ਭਵਿੱਖ ਲਈ ਇਹ CANADA ਜਾਣਾ ਸੀ, ਉੱਥੇ ਹੀ ਪਹੁੰਚ ਨਹੀਂ ਸਕਿਆ।
ਜਾਇਦਾਦ ਵੀ ਗਈ।
ਆਖਰ ਉਸਨੇ ਮੌਤ ਦਾ ਰਾਹ ਅਪਣਾਇਆ। ਹਾਂਜੀ, ਕੀ ਕਹਿਣਾ ਜੀ?
ਹਾਂਜੀ, ਪੈਸੇ ਦਿੱਤੇ ਸੀ ਏਜੰਟ ਨੇ ਜੀ 10.5 ਲੱਖ ਰੁਪਏ। ਅਸੀਂ ਬਹੁਤ ਜ਼ੋਰ ਲਾਇਆ, ਵੱਡੇ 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 ਨਾਲ ਸਿਫਾਰਸ਼ਾਂ ਨਹੀਂ ਪੂਰੀਆਂ। ਰੰਧਾਵਾ ਨੇ ਸਾਡੀ ਗੱਲ ਹੀ ਨਹੀਂ ਸੁਣੀ। ਸਾਡੇ ਪੈਸੇ ਲੈ ਕੇ ਸਾਡੇ ਪੈਸੇ ਹੀ ਉਹਨੂੰ ਦੇਣੇ ਸੀ ਕਹਿੰਦਾ।
ਪੁਲਿਸ ਨੇ ਹਮੇਸ਼ਾ ਇਨਵੈਸਟੀਗੇਸ਼ਨ ਕਰਨੀ ਹੁੰਦੀ ਹੈ, ਕੋਈ ਵੀ ਅਫਸਰ ਹੋਵੇ ਉਹਨੇ ਇਨਵੈਸਟੀਗੇਸ਼ਨ ਕਰਨੀ ਹੁੰਦੀ, ਕੜੀ ਦੇ ਨਾਲ ਕੜੀ ਜੋੜਨੀ ਹੁੰਦੀ ਆ। ਉਹਨਾਂ ਨੇ ਆਪਣੀ ਕੜੀ ਦੇ ਨਾਲ ਕੜੀ ਜੋੜਦੇ ਸੀਗੇ, ਕਹਿੰਦੇ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀਗੀ, ਬੈਂਕ ਨੂੰ ਡਿਟੇਲ ਲਈ ਕਿਹਾ ਗਿਆ ਸੀ ਡਿਟੇਲ ਦਿੱਤੀ ਜਾਵੇ, ਪਰ ਇਹ ਹੈ ਕਿ ਤੁਸੀਂ ਫਿਰ ਵੀ ਸੰਤੁਸ਼ਟ ਨਹੀਂ ਹੋ। ਕਹਿੰਦੇ ਕਦੇ ਅਸੀਂ ਬੁਰਾ ਨਹੀਂ ਬੋਲਿਆ, ਕਦੇ ਅਸੀਂ ਹਮੇਸ਼ਾ ਉੱਚੀ ਆਵਾਜ਼ 'ਚ ਨਹੀਂ ਕਦੇ ਗੱਲ ਕੀਤੀ, ਇਹਨਾਂ ਦੇ ਪੱਖ ਦੀ ਹਮੇਸ਼ਾ ਗੱਲ ਕੀਤੀ। ਉਸ ਦੇ ਬਾਵਜੂਦ ਵੀ ਤੁਹਾਡੇ ਬੱਚੇ ਵੱਲੋਂ ਸੁਸਾਈਡ ਨੋਟਿਸ ਦੇ ਵਿੱਚ ਉਹਦਾ ਨਾਮ ਜ਼ਿਕਰ ਕੀਤਾ ਜਾਣਾ।
ਹਾਂਜੀ, ਬਸ ਮੈਂ ਗਾਂਹ ਗੱਲ ਨਹੀਂ ਕਰ ਸਕਦਾ।
ਤੁਸੀਂ ਦੇਖ ਸਕਦੇ ਹੋ ਭਾਵੁਕ ਹੋ ਚੁੱਕੇ ਨੇ, ਪਰ ਸਭ ਤੋਂ ਵੱਡੇ ਸਵਾਲ
ਬਾਬਾ ਵਾ, ਉਹਨੂੰ 2024 ਦੇ ਵਿੱਚ 10.5 ਲੱਖ ਰੁਪਇਆ ਦਿੱਤਾ ਸੀ। 25 ਲੱਖ ਦੇ ਵਿੱਚ ਗੱਲ ਹੋਈ ਸੀ ਤੇ 10.5 ਲੱਖ ਉਹਨੂੰ ਦਿੱਤਾ ਸੀ। ਉਹਨੂੰ ਉਹਦੇ ਮੁੰਡਿਆਂ ਨੂੰ 2.5-2.5 ਲੱਖ, ਉਹਦੇ ਮੁੰਡਿਆਂ ਨੂੰ ਇੱਕ 2 ਲੱਖ, ਇੱਕ 2.5 ਲੱਖ, 6 ਲੱਖ ਬਾਬੇ ਨੇ। ਤੇ ਅਸੀਂ 2025 1 ਤਰੀਕ ਨੂੰ SSP ਸਾਹਿਬ ਕੋਲ ਗਏ ਜੀ। ਉਹਨਾਂ ਨੇ ਮਾਰਕ ਕੀਤੀ ਆ ਸੁਖਪਾਲ ਸਿੰਘ ਰੰਧਾਵਾ ਜੀ DSP ਸਾਹਿਬ ਨੂੰ। ਉਹਨਾਂ ਕੋਲ ਜਦੋਂ ਅਸੀਂ ਗਏ ਜੀ ਤੇ ਉਹਨਾਂ ਨੇ ਨਛੱਤਰ ਉਹਨਾਂ ਨੂੰ ਵੀ ਸੱਦਿਆ ਜੀ। ਜਦੋਂ ਸੱਦਿਆ ਤਾਂ ਉਹਨਾਂ ਨੇ 2 ਮਹੀਨੇ ਦਾ ਟਾਈਮ ਲੈ ਲਿਆ, 3 ਮਹੀਨੇ ਦਾ ਜੀ। 3 ਮਹੀਨੇ ਬਾਅਦ ਕਹਿੰਦੇ ਜੀ ਤੁਹਾਡੇ ਪੈਸੇ ਮਿਲ ਜੂ। 3 ਮਹੀਨੇ ਬਾਅਦ ਜਦੋਂ ਟਾਈਮ ਪੂਰਾ ਹੋ ਗਿਆ ਜੀ, ਫਿਰ ਕਹਿੰਦੇ ਜੀ 1 ਮਹੀਨਾ ਹੋਰ ਦੇ ਦਿਓ। ਉਸ ਤੋਂ ਬਾਅਦ 'ਚ ਜਦੋਂ ਅਸੀਂ ਗਏ ਆ ਜੀ, ਉਹ ਕਹਿੰਦੇ ਆ ਜੀ ਉਹ ਮੁੱਕਰ ਗਏ ਜੀ। ਜਦੋਂ ਉਹ ਮੁੱਕਰ ਗਏ ਜੀ, ਅਸੀਂ ਫਿਰ SSP ਸਾਹਿਬ ਨੂੰ ਦੁਬਾਰਾ ਦਿੱਤੀ ਜੀ ਦਰਖਾਸਤ। ਫਿਰ ਦੂਜੀ ਵਾਰੀ ਉਹ ਕੋਲ ਗਏ ਜੀ। ਬਸ ਇਹੀ ਸੀ ਜੀ ਮੁੰਡੇ ਦੀ ਪਰੇਸ਼ਾਨੀ ਦਾ ਕਾਰਨ। ਹਫਤੇ ਦੇ ਵਿੱਚ ਇੱਕ ਵਾਰੀ ਜਾਂਦੇ ਸੀ ਜੀ, ਉਹ ਟਾਈਮ ਦੇ ਦਿੰਦੇ ਸੀ। ਫਿਰ ਉਹ ਬਹੁਤ ਜ਼ਿਆਦਾ ਤੰਗ ਆ ਚੁੱਕਾ ਸੀ।
ਇਹ ਦਰਅਸਲ ਪੈਸਾ ਜਿਹੜਾ ਦਿੱਤਾ 10.5 ਲੱਖ ਰੁਪਈਆ ਅਕਾਊਂਟ ਥਰੂ ਦਿੱਤਾ?
ਅਕਾਊਂਟ ਥਰੂ ਦਿੱਤਾ ਜੀ। ਸਾਰੇ ਪੈਸੇ ਜਿਹੜੇ ਆ HDFC bank ਦੇ ਵਿੱਚੋਂ ਗਏ ਆ ਜੀ, ਸਾਰੇ ਅਕਾਊਂਟ ਚੈੱਕ ਰਾਹੀਂ ਗਏ ਜੀ।
ਤੇ ਉਹ ਪੈਸਾ ਜਿਹੜਾ ਆਇਆ ਕਿੱਥੋਂ ਸੀ?
ਇਹਨਾਂ ਨੇ ਜ਼ਮੀਨ ਵੇਚੀ ਸੀ ਜੀ, 19 ਲੱਖ ਦੀ ਜ਼ਮੀਨ ਵੇਚੀ ਸੀ ਜੀ ਇਹਨਾਂ ਨੇ। ਤੇ ਕੁਝ ਪੈਸੇ ਇਹਨੂੰ ਮਿਲੇ ਸੀ, ਕੁਝ ਇਹਨਾਂ ਦੇ ਪਰਿਵਾਰ ਵਾਲਿਆਂ ਨੇ ਸਾਰੇ ਵੰਡ ਕੇ ਜੀ ਉਹ ਪੈਸੇ ਸੀ ਜਿਹੜੇ ਇਹਦੇ ਹਿੱਸੇ ਦੇ ਪੈਸੇ ਆਏ ਸੀ, ਉਹ ਇਦਾਂ ਹੋਇਆ ਜੀ।
ਦਰਅਸਲ ਪੁਲਿਸ ਕਹਿ ਰਹੀ ਆ ਕਿ ਅਸੀਂ ਜਾਂਚ ਲਗਾਤਾਰ ਕਰ ਰਹੇ ਸੀਗੇ, ਕੜੀ ਦਰ ਕੜੀ। ਦਰਅਸਲ ਜਿਹੜਾ ਨਛੱਤਰ ਸਿੰਘ ਨੂੰ ਪੇਮੈਂਟ ਦਿੱਤੀ ਗਈ ਉਹਨਾਂ ਦੇ ਬੱਚਿਆਂ ਦੇ ਅਕਾਊਂਟ ਦੇ ਵਿੱਚ ਗਈ ਆ, ਉਸ ਤੋਂ ਅਗਾਂਹ ਉਹਨੇ ਵੀ ਕਿਸੇ ਏਜੰਟ ਨੂੰ ਦਿੱਤੀ, ਜੋ ਕਿ ਸਾਰਾ ਅਸੀਂ ਕਹਿੰਦੇ ਪੂਰਾ ਕੜੀ ਤਹਿਤ ਕਾਰਵਾਈ ਕਰ ਰਹੇ ਸੀ, ਪਰ ਇਹ ਆ ਕਿ ਥੋੜਾ ਜਿਹਾ ਡਿਲੇ ਹੋ ਗਏ। HDFC bank ਵੱਲੋਂ ਉਹਨਾਂ ਨੂੰ ਅਕਾਊਂਟ ਜਿਹੜੇ ਆ ਉਹ ਦਿੱਤੇ ਨਹੀਂ ਗਏ।
ਇਸ ਕਰਕੇ ਅਸੀਂ ਲੇਟ ਹੋ ਗਏ, ਪਰ ਇਸ ਚੀਜ਼ ਦਾ ਜ਼ਰੂਰ ਅਫਸੋਸ ਆ ਕਿ ਹਾਂ, ਇੱਕ ਨੌਜਵਾਨ ਜਿਹੜਾ ਉਹ ਚਲੇ ਗਿਆ।
ਸਰ, ਅੱਜ ਕਿੱਦਾਂ ਪਰਚਾ ਹੋ ਗਿਆ ਜੀ?
ਪਰਚਾ ਹੋ ਗਿਆ ਜੀ?
ਅੱਜ ਮਤਲਬ ਅੱਜ ਗਏ, ਪੁਲਿਸ ਵਾਲੇ ਗਏ ਆ, ਨਛੱਤਰ ਸਿੰਘ ਦੇ ਘਰੇ ਗਏ ਆ ਜੀ, ਉਹਨੂੰ ਲੱਭਣ ਗਏ ਆ ਜੀ। ਇਹ ਜੇ ਪਹਿਲਾਂ ਹੀ ਹੋ ਜਾਂਦਾ ਤੇ ਸਾਡਾ ਬੰਦਾ ਬਚ ਜਾਣਾ ਸੀ ਜੀ ਅੱਜ।
ਹੂੰ ਹੂੰ
ਬਿਲਕੁਲ। ਉਹ ਪਰੇਸ਼ਾਨੀ ਦੇ ਆਣ ਕੇ ਤੰਗ ਹੋ ਕੇ ਉਹਨੇ ਇਹ ਕੰਮ ਚੱਕਿਆ ਜੀ ਕਿ ਬਾਪੂ ਦਾਦੇ ਦੇ ਨਾਲ ਉਹਦੀ ਬਹੁਤ ਅਟੈਚਮੈਂਟ ਸੀ। ਕਹਿੰਦਾ ਤੇਰੀ ਯਾਰ ਜ਼ਮੀਨ ਵੀ ਨਹੀਂ ਰਹੀ ਤੇ ਮੈਂ ਬਾਹਰ ਵੀ ਨਹੀਂ ਜਾ ਪਾਇਆ। ਇਸ ਜੇ ਰੰਧਾਵਾ ਸਾਹਿਬ ਜੇ ਇਹੀ ਕੰਮ ਪਹਿਲੋਂ ਕਰ ਦਿੰਦੇ, 1.5 ਸਾਲ ਹੋ ਗਿਆ ਜੀ ਉਹਨਾਂ ਦੇ ਮਗਰ ਜਾਂਦੇ ਨੂੰ। ਅੱਜ ਭਲਕੇ, ਅੱਜ ਭਲਕੇ, ਅੱਜ ਭਲਕੇ ਕਰਦੇ ਆ ਜੀ, ਕਰਦੇ ਆ, ਕਰਦੇ ਆ, ਬਸ ਇਦਾਂ ਹੀ ਹਫਤੇ ਦੇ ਇੱਕ ਵਾਰੀ ਜਾਣਾ ਜੀ ਨਾਲ, ਬਸ ਕੋਈ ਨਹੀਂ ਅਗਲੇ ਹਫਤੇ ਆ ਜਿਓ। ਇਹਦੀ ਸਿਫਾਰਿਸ਼ ਵੀ ਕੋਈ ਨਹੀਂ ਛੱਡੀ ਜੀ, ਪਰ ਨਹੀਂ ਉਹਨਾਂ ਨੇ ਕੀਤਾ। ਹੁਣ ਕਹਿੰਦੇ ਜੀ, ਅਸੀਂ ਕਰਾ ਦਿੰਦੇ ਆ ਜੀ ਪਰਚਾ। ਹੁਣ ਕੀ ਕਰਨਾ ਸੀ ਪਰਚੇ ਤੋਂ ਜੀ, ਸਾਡਾ ਬੰਦਾ ਹੀ ਨਹੀਂ ਰਿਹਾ ਜੀ।
ਅਸੀਂ ਨਾ ਬਾਹਰ ਲੈ ਕੇ ਆਉਣ ਲੱਗੇ ਸੀ ਆਪਣੀ ਗੱਡੀ 'ਚ, ਉੱਥੇ ਨਾ ਪੁਲਿਸ ਆ ਗਈ ਹੈ ਜੀ। ਉਹ ਕਹਿੰਦੇ ਜੀ ਇਹਨੂੰ ਤੁਸੀਂ ਨਹੀਂ ਲੈ ਕੇ ਜਾ ਸਕਦੇ ਇੱਦਾਂ। ਬਹੁਤ ਜ਼ਿਆਦਾ ਧੱਕਾ ਉਹਨਾਂ ਨੇ ਉੱਥੇ ਕੀਤਾ ਸਾਡੇ ਨਾਲ। ਫਿਰ ਜਦੋਂ ਅਸੀਂ ਲੈ ਕੇ ਆਉਂਦੇ ਪਏ, ਇਹਨਾਂ ਨੇ ਜਦ ਕਿ ਸਿੱਧਾ ਕਪੂਰਥਲਾ ਪਾਇਆ ਹੋਣਾ ਸੀ, ਇਹਨਾਂ ਨੇ ਸਾਇੰਸ ਸਿਟੀ ਦੇ ਕੋਲੋਂ ਕਲਾਰਾਂ ਸਿੱਧਵਾਂ ਪਿੰਡ ਵਾਲ ਦੀ ਘੁਮਾ ਕੇ ਸਾਰਾ ਕੁਝ ਲੈ ਕੇ ਆਏ, ਜਦ ਕਿ ਅਸੀਂ ਇਹਨਾਂ ਨੂੰ ਕਿਹਾ ਕਿ ਸਿੱਧਾ ਸਾਡੇ ਪਿੰਡ ਲੈ ਚਲੋ। ਇਹਨਾਂ ਨੇ ਆਪਣੇ ਡੈੱਡ ਬੋਡੀ ਆਪਣੇ ਕੋਲ ਰੱਖੀ ਹੈ ਜੀ ਇਹਨਾਂ ਨੇ। ਆਹ ਮੁੰਡੇ ਨੂੰ ਪੁੱਛ ਲਓ ਜੀ ਕਿੱਦਾਂ, ਵੀ ਨਾਲ ਮੇਰਾ ਯਾਰ ਦੋਸਤ ਹੈ, ਇਹ ਨਾਲ ਸੀ।
ਸਰ, ਅਸੀਂ ਜਲੰਧਰੋਂ ਨਿਕਲੇ ਆ। ਪਹਿਲੀ ਗੱਲ ਤਾਂ ਜਲੰਧਰੋਂ ਇਹ ਬੋਡੀ ਨਹੀਂ ਦੇ ਰਹੇ, ਠੀਕ ਆ ਜੀ। ਅਸੀਂ ਕਿਹਾ ਅਸੀਂ ਆਪਦੀ ਗੱਡੀ 'ਚ ਲੈ ਕੇ ਜਾਣਾ, ਇਹ ਕਹਿੰਦਾ ਜੀ ਅਸੀਂ ਐਂਬੂਲੈਂਸ 'ਚ ਭੇਜਣੀ ਆ। ਇਹਨਾਂ ਨੇ ਐਂਬੂਲੈਂਸ 'ਚ ਪਵਾਈ ਆ, ਕਮ ਸੇ ਕਮ 1.5-2 ਘੰਟੇ ਉੱਥੇ ਖਰਾਬ ਕੀਤੇ ਸਾਡੇ। ਉਸ ਤੋਂ ਬਾਅਦ ਇਹਨਾਂ ਨੇ ਸਾਇੰਸ ਸਿਟੀ ਦੇ ਵਿੱਚੋਂ ਕਲਾਰਾ ਥਾਣੀ ਪਾ ਕੇ ਸੂਏ ਸੂਏ ਥਾਣੀ। ਸਰ, ਸੁਲਤਾਨਪੁਰ ਪਹਿਲਾਂ ਆਂਦਾ ਕਿ ਲੋਹੀਆਂ ਪਹਿਲਾਂ ਆਂਦਾ? ਇਹ ਲੋਹੀਆਂ ਪਹਿਲਾਂ ਲੈ ਕੇ ਆਏ ਆ, ਫਿਰ ਸੁਲਤਾਨਪੁਰ ਲੈ ਕੇ ਆਏ ਆ।
ਕੀ ਲੱਗਦਾ ਕਿ ਮਤਲਬ ਕਿ
ਤੇ ਪਤਾ ਨਹੀਂ ਜੀ, ਕੁਝ ਲੱਗ ਸਮਝ ਨਹੀਂ ਲੱਗਦੀ ਵੀ ਪੁਲਿਸ ਵਾਲਿਆਂ ਦਾ ਕੋਈ ਹਾਂ, ਜੇ ਅਸੀਂ, ਮੈਂ ਦੋਸਤ ਹਾਂ ਜੀ ਸਿਰਫ ਉਹਦਾ, ਮੈਂ ਸਿਰਫ ਇਸ ਕਰਕੇ ਪਤਾ ਕੀਤਾ ਵੀ ਉਹ ਬੰਦੇ ਨੇ ਦਵਾਈ ਪੀ ਲਈ, ਮੈਂ ਭੱਜਾ ਗਿਆ ਵੀ ਕਿਉਂ ਪੀਤੀ ਦਵਾਈ, ਇਹ ਨਹੀਂ ਮੈਨੂੰ ਪਤਾ।
ਕਹਿੰਦੇ ਕਿ ਤੁਹਾਡੇ ਤੇ ਪਰਚਾ ਕਰ ਦੇਣਾ।
ਸਿਰਫ ਉਹਦਾ ਪਤਾ ਕਰਨ ਗਿਆ। ਕੁਝ ਮੁਲਾਜ਼ਮ ਇਦਾਂ ਦੇ ਉਹ ਵਿੱਚ ਕਹਿੰਦੇ ਵੀ ਪਰਚਾ ਤੇਰੇ ਤੇ ਵੀ ਹੋ ਜਾਣਾ। ਵੀ ਮੇਰੇ ਤੇ ਕਾਹਦਾ ਪਰਚਾ, ਮੈਂ ਕੀ ਕੀਤਾ? ਮੈਂ ਪਤਾ ਕਰਨ ਆਇਆ, ਇੱਕ ਮੇਰਾ ਦੋਸਤ ਆ, ਮੇਰਾ ਭਰਾਵਾਂ ਵਰਗਾ ਹੀ ਸੀਗਾ, ਸਾਡੇ ਨਾਲ ਰਿਹਾ, ਤੇ ਉਹਦਾ ਪਤਾ ਕਰਨ ਆਇਆ ਤੇ ਮੇਰੇ ਤੇ ਪਰਚਾ ਆ, ਇਹਨਾਂ ਤੇ ਪਰਚਾ, ਇਹਦਾ ਪਾਪਾ ਤੇ ਸਾਡੇ ਦੋਵਾਂ ਤੇ ਕਹਿੰਦੇ ਜੀ ਪਰਚਾ ਹੋ ਜਾਣਾ।
ਦੋ ਪੁਲਿਸ ਵਾਲੇ ਗਏ ਰਾਤੀ, ਕਹਿੰਦੇ ਡਾਕਟਰ ਨੂੰ, ਕਹਿੰਦੇ ਇਹਨਾਂ ਦੋਵਾਂ ਤੇ ਪਰਚਾ ਹੋਇਆ।
ਡਾਕਟਰ ਅਮਨਪ੍ਰੀਤ ਜਿਹੜਾ ਇਹਨਾਂ ਦਾ ਜਿਹੜਾ ਅਸਿਸਟੈਂਟ ਆ, ਉਹਨੇ ਇੰਨੀ ਗੱਲ ਕਹੀ ਆ, ਕਹਿੰਦਾ ਮੈਂ ਤਾਂ ਸਮਝਾਇਆ ਵੀ ਇਹਨਾਂ ਦਾ ਨਾਂ ਨਾਲ
ਕਹਿੰਦਾ ਮੈਂ ਸਮਝਾਇਆ ਤੇ ਉਹ ਵੀ ਕਹਿੰਦਾ ਵੀ ਮੈਂ ਤਾਂ ਸਮਝਾਇਆ ਵਾ, ਤੇ ਪੁਲਿਸ ਵਾਲਾ ਸਾਨੂੰ ਰੋਹਬ ਮਾਰ ਕੇ ਕਹਿੰਦਾ ਤੁਹਾਡੇ ਦੋਵਾਂ ਤੇ ਪਰਚਾ ਹੋ ਜਾਣਾ। ਹਾਂਜੀ।
ਦੋਵਾਂ ਤੇ ਕਿੰਨਾ ਕਿੰਨਾ ਤੇ?
ਇਹ ਮੁੰਡਾ ਇਸ ਦੇ ਨਾਲ।
ਅੱਛਾ ਅੱਛਾ।
ਵੀ ਰਾਜੀਨਾਮਾ ਕਰੋ ਏਜੰਟ ਨਾਲ ਜੀ।
ਏਜੰਟ ਦਾ ਨਾਮ ਨਾ ਲਓ, ਕਹਿੰਦਾ ਇਹਨਾਂ ਚੀਜ਼ਾਂ ਦਾ ਨਾਮ
ਕਹਿੰਦਾ ਏਜੰਟ ਦਾ ਨਾਂ ਨਾ ਲਓ, ਇਹ ਏਜੰਟ ਨੂੰ ਪੈਸੇ ਦਿੱਤੇ ਆ। ਹਾਂਜੀ।
ਹਾਂਜੀ, ਤੁਸੀਂ ਥੋੜੀ ਜਿਹੀ ਡਿਟੇਲ ਦੇ ਵਿੱਚ ਸਮਝਾ ਦਿਓ।
ਸਟੋਰੇਜ ਫੁੱਲ ਹੋ ਗਈ ਹੈ।
ਭਾਈ ਨੂੰ ਮੈਂ ਕਿਹਾ ਸੀ ਕਿ ਤੁਹਾਡੇ ਪੈਸੇ ਇੰਨੀ ਤਰੀਕ ਨੂੰ, ਮੈਂ 2 ਮਹੀਨੇ ਤੱਕ ਤੁਹਾਡੇ ਪੈਸੇ ਦਵਾਉਂਗਾ। ਬਾਅਦ ਚੋਂ ਜਦੋਂ ਅਸੀਂ ਪੈਸੇ ਲੈਣ ਗਏ, ਕਹਿੰਦੇ ਜੀ, ਉਹ ਕਹਿੰਦਾ ਮੇਰੇ ਕੋਲ ਪੈਸੇ ਹਲੇ ਹੋਏ ਨਹੀਂ ਗੇ। ਆਹ ਚੱਕਰ ਬਣੀ ਸੀ ਗੱਲਬਾਤ। ਇਸ ਚੱਕਰ 'ਚ ਮੁੰਡਾ ਕਰਾਰਨਾਮਾ ਸਾਰਾ ਕੁਝ ਆਪਣੇ ਕੋਲ ਹੈਗਾ, ਪੇਪਰ ਸਾਰਾ ਕੁਝ ਹੈਗਾ ਆਪਣੇ ਕੋਲ।
ਹੋਇਆ ਪਿਆ ਸੀਗਾ ਜੀ।
ਜਿਹੜੇ ਏਜੰਟ ਦੇ ਅਕਾਊਂਟ 'ਚ ਪੈਸੇ ਪਾਏ, ਉਹਦੇ ਦੋ ਮੁੰਡਿਆਂ ਦੇ ਪਾਏ, ਸਾਰਾ ਕੁਝ ਭਾਜੀ ਆਪਣੇ ਕੋਲ ਡਾਕੂਮੈਂਟ ਹੈਗੇ ਆ ਜੀ।
ਅੱਛਾ, ਤੁਸੀਂ ਅਕਾਊਂਟ ਥਰੂ ਪੇਮੈਂਟ?
ਹਾਂਜੀ, ਅਕਾਊਂਟ ਤੋਂ ਪੇਮੈਂਟ ਭਾਈ, ਦੋ ਮੁੰਡੇ ਆ ਉਹਦੇ ਤੇ ਇੱਕ ਸਾਰਾ ਕੁਝ ਹੈਗਾ ਭਾਜੀ, ਸਾਰਾ ਰਾਜੀਨਾਮਾ ਸਾਰਾ ਕੁਝ ਉਹਨੇ ਕਰਾਇਆ ਸੀ।
ਉਹ ਸਬੂਤ ਤੁਸੀਂ ਪੁਲਿਸ ਨੂੰ ਪੇਸ਼ ਕਰਦੇ?
ਮੇਰੇ ਸਾਹਮਣੇ ਸਰਪੰਚ ਸੀ ਕਰਮੀਪੁਰ ਦੇ, ਤੇ ਮੇਰੇ ਵੀ ਸਾਈਨ ਹੋਏ, ਸਾਰਾ ਕੁਝ ਸਾਈਨ ਹੋਇਆ ਜੀ ਉੱਥੇ।
ਤੁਸੀਂ ਕੀ ਲੱਗਦੇ?
ਉਹ ਮੇਰੇ ਦਾ ਚਾਚੇ ਦਾ ਲੜਕਾ ਹੀ ਹੈ ਜੀ।
ਚਾਚੇ ਦਾ ਲੜਕਾ, Cousin brother.
ਹਾਂਜੀ। ਹਾਂਜੀ, ਕਜ਼ਨ ਬ੍ਰਦਰ ਹੈ ਜੀ।
ਹਾਂ, ਹੁਣ ਕਿਵੇਂ ਤੁਹਾਡੇ ਜਿਹੜੇ ਡੈਥ ਹੋ ਗਈ ਨੌਜਵਾਨ ਦੀ, ਉਹਨਾਂ ਦੀ ਬਾਡੀ ਜਿਹੜੀ ਹੈ ਕਹਿੰਦੇ ਕਿ ਪੁਲਿਸ ਨੇ ਜਿਹੜਾ ਕਰਤਾ ਉਸ ਦਿਖਾਇਓ ਸੁਸਾਈਡ ਨੋਟਸ।
ਭਾਈ ਸੁਸਾਈਡ ਨੋਟਸ ਲਿਖ ਕੇ ਗਿਆ, ਸਾਰਾ ਕੁਝ ਲਿਖ ਕੇ ਗਿਆ।
ਹਾਂ,
ਅੰਦਰ ਹੀ ਆ ਮੇਰੇ ਸਾਹ ਦਿੱਤਾ ਹੋਇਆ ਇੱਧਰ ਥਾਣੇ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਲਿਖਦੇ ਪਏ ਆ ਜੀ।
ਹਾਂ,
ਹਾਂਜੀ, ਕੋਈ ਸੁਣਵਾਈ ਨਹੀਂ ਹੋਈ ਭਾਈ।
ਤੇ ਹੁਣ ਇੱਥੇ ਕੀ ਗੱਲਬਾਤ ਹੋ ਰਹੀ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਹਾਂ ਵੀ ਪ੍ਰੈਸ਼ਰ ਪਾ ਰਹੀ ਪੁਲਿਸ, ਕੀ ਪ੍ਰੈਸ਼ਰ ਪਾ ਰਹੀ?
ਇਹ ਸਰ ਹੁਣ ਅਸੀਂ ਤਾਂ ਦਰਖਾਸਤ ਦੇਣ ਆਏ ਆ ਸਰ।
ਹਾਂ,
ਇਹ ਕਹਿੰਦੇ ਜੀ ਹੁਣ ਉਹਦਾ ਨਾਂ ਨਹੀਂ ਵਿੱਚ ਐਡ ਨਹੀਂ ਕਰਨ ਦੇ ਸੀਗੇ ਕਿ ਉਹਦਾ ਕੀ ਤੁਸੀਂ ਹੋਰ ਡੀਐਸਪੀ ਚੇਂਜ ਕਰਾ ਲੈਂਦੇ, ਜੇ ਨਹੀਂ ਤੁਹਾਡੀ ਸੁਣਵਾਈ ਕਰਦਾ, ਇਦਾਂ ਕਹਿੰਦੇ ਪਏ ਅੰਦਰ।
ਅੱਛਾ ਅੱਛਾ।
ਹਾਂ, 1.5 ਸਾਲ ਹੋ ਗਿਆ ਭਾਜੀ ਯਾਰ।
ਹੁਣ ਜਿਹੜੀ ਲਾਸ਼ ਆ ਉਹ ਪੁਲਿਸ ਦੇ ਹਵਾਲੇ ਹੈ ਜੀ?
ਉਹ ਭਾਈ ਪੁਲਿਸ ਹੀ ਲੈ ਕੇ ਆਈ ਹੈ ਜੀ।
ਹੂੰ।
ਮੇਨ ਗੱਲ ਆ ਜੀ ਵਰਦੀ ਲੱਥਣੀ ਚਾਹੀਦੀ ਉਹਦੀ।
ਆ ਗਿਆ ਸੁਸਾਈਡ ਨੋਟਸ ਮੁੰਡੇ ਦਾ।
ਹਾਂਜੀ ਹਾਂਜੀ, ਹਾਂ, ਇੱਧਰ ਹਾਂਜੀ, ਕੀ ਕਹਿਣਾ ਜੀ?
ਸਰ ਜੀ, ਮੇਨ ਗੱਲ ਆ ਉਹਦੀ ਵਰਦੀ ਲੱਥਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਾਡਾ ਤਾਂ ਬੰਦਾ ਮਰ ਗਿਆ ਜੀ,
ਹੂੰ
ਸਾਡਾ ਭਰਾ ਸੀ ਜੀ।
ਸਾਡਾ ਤਾਂ ਭਰਾ ਮਰ ਗਿਆ, ਇੰਨਾ ਧੱਕਾ ਕੀਤਾ ਜੀ ਉਹਨਾਂ ਨੇ।
ਹਾਂਜੀ, ਸਾਡਾ ਤਾਂ ਭਰਾ ਗਿਆ ਜੀ।
ਹੂੰ
ਬਸ ਇਹੀ ਕਹਿਣਾ ਜੀ।
ਹੂੰ
ਸੁਸਾਈਡ ਨੋਟ ਚ ਨਾ ਰਖਾਓ।
ਹੂੰ।
ਹਾਂਜੀ।
ਇਹ ਸੁਸਾਈਡ ਨੋਟਿਸ ਆ ਉਹਨਾਂ ਦਾ, ਜਿਹੜਾ ਕਿ ਇਹ ਦਿਖਾ ਰਹੇ ਨੇ ਕਿ ਸੁਸਾਈਡ ਨੋਟਿਸ ਜਾਂਦੇ ਜਾਂਦੇ ਲਿਖ ਗਿਆ ਕਿ ਹੁਣ SHO ਸਾਹਿਬ, ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਤੇ ਇੱਕ ਸੁਸਾਈਡ ਨੋਟਿਸ ਸਾਹਮਣੇ ਹੁੰਦਾ, ਉਸ ਦੇ ਆਧਾਰ ਤੇ ਕੀ ਗੱਲਬਾਤ ਆ ਸਾਰੀ ਥੋੜੀ ਡਿਟੇਲ ਦੇ ਵਿੱਚ ਦੱਸਿਆ ਜਾਵੇ।
ਹਾਂਜੀ, ਸਾਡੇ ਧਿਆਨ ਵਿੱਚ ਆਇਆ ਇੱਕ ਗੁਰਪ੍ਰੀਤ ਸਿੰਘ ਵਾਸੀ ਕਰਮਜੀਤਪੁਰ ਤੋਂ, ਜਿਹਦੇ ਵੱਲੋਂ ਕੁਝ ਜ਼ਹਿਰੀਲੀ ਦਵਾਈ ਖਾ ਲਈ ਗਈ ਸੀ ਤੇ ਜਿਸ ਦੀ ਅੱਜ ਮਾਰਨਿੰਗ ਜਿਹੜੀ ਮੌਤ ਹੋ ਚੁੱਕੀ ਆ। ਉਸ ਸੰਬੰਧੀ ਫੈਮਿਲੀ ਵੱਲੋਂ ਫਿਲਹਾਲ ਕੋਈ ਸਟੇਟਮੈਂਟ ਹਾਲੇ ਨਹੀਂ ਲਿਖਵਾਈ ਗਈ। ਜੋ ਵੀ ਤੱਥ ਸਾਹਮਣੇ ਆਉਣਗੇ ਤਫਤੀਸ਼ ਦੌਰਾਨ, ਅਸੀਂ ਉਵੇਂ ਦੀ ਕਾਰਵਾਈ ਕਰਾਂਗੇ ਜੀ।
ਜਿਵੇਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਪੁਲਿਸ ਨੂੰ 10 10.5 ਪੈਸੇ ਦਾ ਮਾਮਲਾ ਸੀ ਏਜੰਟ ਦੇ ਨਾਲ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ, ਇਸ ਵਿੱਚ ਡਿਟੇਲ ਸੀ, ਉਹਦੇ ਵਿੱਚ ਇੱਕ ਪੁਲਿਸ ਅਧਿਕਾਰੀ ਦਾ ਵੀ ਨਾਮ ਆ ਜਾਂਦਾ ਵਾ ਤੇ ਇੱਕ ਏਜੰਟ ਦਾ ਨਾਮ ਵੀ ਹੁੰਦਾ, ਸੁਸਾਈਡ ਨੋਟਿਸ ਹੁੰਦਾ। ਤੇ ਕੀ ਪੁਲਿਸ ਆਪਣੇ ਅਧਿਕਾਰੀ ਤੇ ਜਾਂਚ ਦੇ ਵਿੱਚ ਲਿਆਵੇਗੀ ਜਾਂ ਨਹੀਂ ਲਿਆਵੇਗੀ?
ਫਿਲਹਾਲ ਸਾਨੂੰ ਉਹਨਾਂ ਨੇ ਕੋਈ ਅਜੇ ਸੁਸਾਈਡ ਨੋਟ ਨਹੀਂ ਦਿੱਤਾ ਹੈਗਾ। ਜੋ ਵੀ ਫੈਮਿਲੀ ਸਟੇਟਮੈਂਟ ਲਿਖਾਉਂਦੀ, ਜੋ ਫੈਕਟ ਸਾਹਮਣੇ ਆਉਣਗੇ ਡਿਊਰਿੰਗ ਇਨਵੈਸਟੀਗੇਸ਼ਨ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਹੁਣ ਤੁਸੀਂ ਪਾਰਟੀ ਨੂੰ, ਜਿਹੜੇ ਪਰਿਵਾਰ ਉਹਨਾਂ ਨੂੰ ਸਮਝਾ ਦਿੱਤਾ, ਸੰਤੁਸ਼ਟ ਵਾ ਤੁਹਾਡੇ ਕਾਰਵਾਈ ਤੋਂ?
ਹਾਂਜੀ, ਫਿਲਹਾਲ ਫੈਮਿਲੀ ਨੇ ਕੱਲ 12 ਵਜੇ ਤੱਕ ਦਾ ਟਾਈਮ ਲਿਆ ਸਟੇਟਮੈਂਟ ਲਈ। ਜੋ ਵੀ ਉਹ ਸਟੇਟਮੈਂਟ ਕੱਲ੍ਹ ਲਿਖਾਉਣਗੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ।
Thank you.